ਜੈ ਹਿੰਦ ਦੋਸਤੋ, ਮੈਂ ਅਰਸ਼ ਮਕਵਾਣਾ ਤੁਹਾਡੇ ਸਾਰਿਆਂ ਦਾ ਮਲੋਟ ਸ਼ਹਿਰ ਦੀ ਨੰਬਰ ਇੱਕ ਅਕੈਡਮੀ MAKWANA CLASSES MALOUT ਵਿੱਚ ਸਵਾਗਤ ਕਰਦਾ ਹਾਂ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ ਕਿ ਆਪਣੀ ਜੋ ਅਕੈਡਮੀ ਹੈ MAKWANA CLASSES MALOUT, ਇਹ ਬਹੁਤ ਹੀ ਘੱਟ ਸਮੇਂ ਦੇ ਵਿੱਚ ਬਹੁਤ ਹੀ ਵਧੀਆ ਗਰੋਥ ਹੈ ਜੋ ਕਰ ਰਹੀ ਹੈ ਤੇ ਆਪਣੀ ਅਕੈਡਮੀ ਦੇ ਜੋ ਰੀਸੈਂਟਲੀ ਰਿਜ਼ਲਟਸ ਨੇ, ਉਹ ਵੀ ਬਹੁਤ ਵਧੀਆ ਆ ਰਹੇ ਨੇ। ਹਾਂ, ਰੀਸੈਂਟਲੀ ਹੁਣ ਆਪਣੇ ਕੋਲ ਪੰਜਾਬ ਪੁਲਿਸ ਦਾ ਜੋ ਐਗਜ਼ਾਮ ਹੋਇਆ ਸੀਗਾ, ਉਸ ਦੇ ਵਿੱਚ ਆਪਣੇ ਬੱਚਿਆਂ ਦੇ ਬਹੁਤ ਵਧੀਆ ਰਿਜ਼ਲਟ ਰਹੇ ਨੇ ਤੇ ਬਹੁਤ ਸਾਰੇ ਬੱਚੇ ਨੇ ਜੋ ਆਪਣੇ ਫਿਜ਼ੀਕਲ ਲਈ ਕੁਆਲੀਫਾਈ ਹੋਏ ਨੇ। ਤੇ ਰੀਸੈਂਟਲੀ ਆਪਣੇ ਕੋਲ ਜੋ ਵੈਕੈਂਸੀਜ਼ ਆਈਆਂ ਹੋਈਆਂ ਸੀ, ਹਾਂ, ਜੇਲ੍ਹ ਵਾਰਡਨ, ਸੀਨੀਅਰ ਸਹਾਇਕ, ਮੈਟਰਨ, ਅਸਿਸਟੈਂਟ ਜੇਲ੍ਹ ਸੁਪਰਡੈਂਟ, ਸੋ ਇਹਨਾਂ ਸਾਰੀਆਂ ਵੈਕੈਂਸੀਜ਼ ਨੂੰ ਅਸੀਂ ਧਿਆਨ ਵਿੱਚ ਰੱਖ ਕੇ ਜੋ ਬੈਚਸ ਨੇ ਉਹ ਸ਼ੁਰੂ ਕੀਤੇ ਹੋਏ ਹਨ। ਸੋ ਇਹ ਜੋ ਆਪਣੇ ਬੈਚਸ ਨੇ, ਇਹ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੇ ਨੇ ਤੇ ਬੱਚਿਆਂ ਦਾ ਜੋ ਰਿਸਪੌਂਸ ਹੈ ਉਹ ਬਹੁਤ ਅੱਛਾ ਆ ਰਿਹਾ ਹੈ। ਸੋ ਆਪਣੀ ਅਕੈਡਮੀ ਦਾ ਇੰਨੀ ਜਲਦ ਗਰੋਥ ਕਰਨ ਦਾ ਇੱਕੋ ਕਾਰਨ ਹੈ, ਉਹ ਹੈ ਆਪਣਾ MAKWANA CLASSES MALOUT ਦਾ ਸਟਾਫ, ਕਿਉਂਕਿ ਜੋ ਆਪਣੇ ਕੋਲ ਅਕੈਡਮੀ ਦੇ ਵਿੱਚ ਆਪਣਾ ਸਟਾਫ ਹੈ, ਉਹ ਸਾਰਾ ਸਟਾਫ ਵੈਲ ਕੁਆਲੀਫਾਈਡ ਹੈ, ਠੀਕ ਹੈ। ਸਾਰੇ ਟੀਚਰ ਦਾ ਘੱਟ ਤੋਂ ਘੱਟ ਪੰਜ ਤੋਂ ਛੇ ਸਾਲ ਦਾ ਐਕਸਪੀਰੀਅੰਸ ਹੈ ਤੇ ਤਾਂ ਹੀ ਉਹ ਆਪਣੀ ਜੋ ਅਕੈਡਮੀ ਦਾ ਰਿਜ਼ਲਟ ਹੈ ਉਹ ਬਹੁਤ ਅੱਛਾ ਆ ਰਿਹਾ ਹੈ। ਬਹੁਤ ਸਾਰੇ ਬੱਚਿਆਂ ਦੀ ਸਾਨੂੰ ਕਾਲਸ ਆ ਰਹੀਆਂ ਨੇ ਕਿ sir, P S TET, C TET, master cadre ਲਈ ਸਪੈਸ਼ਲ ਬੈਚ ਸ਼ੁਰੂ ਕਰੋ। ਸੋ ਇਹਨਾਂ ਸਾਰਿਆਂ ਬੱਚਿਆਂ ਦੀ ਡਿਮਾਂਡ ਤੇ ਅਸੀਂ ਹੁਣ ਸਪੈਸ਼ਲ CTET ਅਤੇ ਪੀਟੈਟ ਲਈ ਸਪੈਸ਼ਲ ਜੋ ਬੈਚ ਨੇ ਉਹ ਸ਼ੁਰੂ ਕਰ ਰਹੇ ਨੇ। ਸੋ ਇਹਨਾਂ ਬੈਚਸ ਦੀ ਜੋ ਖਾਸ ਗੱਲ ਰਹੇਗੀ, ਉਹ ਰਹੇਗੀ ਆਪਣੇ ਕੋਲ ਕਿ ਜੋ ਵੀ ਇਹਨਾਂ CTET ਅਤੇ ਪੀਟੈਟ ਦਾ ਜੋ ਆਪਣੇ ਕੋਲ ਸਿਲੇਬਸ ਰਹੇਗਾ, ਜੋ ਵੀ ਇਹਦੇ ਵਿੱਚ ਸਬਜੈਕਟ ਰਹਿਣਗੇ, ਉਹ ਸਾਰੇ ਸਬਜੈਕਟ ਤੁਹਾਨੂੰ ਵੈਲ ਕੁਆਲੀਫਾਈਡ ਸਟਾਫ ਦੁਆਰਾ ਕਵਰ ਕਰਵਾਏ ਜਾਣਗੇ। ਸੋ ਜੋ ਵੀ ਬੱਚੇ PTET, CTET ਦੀ ਤਿਆਰੀ ਕਰਨਾ ਚਾਹੁੰਦੇ ਹਨ, ਤਾਂ ਉਹ ਨੀਚੇ ਸਕਰੀਨ ਤੇ ਦਿੱਤੇ ਨੰਬਰਾਂ ਤੇ ਸੰਪਰਕ ਕਰ ਸਕਦੇ ਨੇ ਤੇ ਵਧੇਰੀ ਜਾਣਕਾਰੀ ਲਈ ਤੁਸੀਂ ਆਪਣੇ MAKWANA CLASSES MALOUT ਵਿੱਚ ਵਿਜ਼ਿਟ ਕਰ ਸਕਦੇ ਹੋ।